ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ Punjab News Television ਦੇ ਨਾਲ, ਮੈਂ ਸੁਖਰਾਜ ਚਹਿਲ। ਖਾਸ ਪ੍ਰੋਗਰਾਮ ਪੰਜਾਬ ਡਿਸਕਸ਼ਨ ਲੈ ਕੇ ਹਾਜ਼ਰ ਹਾਂ, ਜਿਸ ਦੇ ਵਿੱਚ ਅੱਜ ਸਾਡੇ ਨਾਲ ਹਾਜ਼ਰ ਰਹਿਣਗੇ ਸੀਨੀਅਰ ਜਰਨਲਿਸਟ ਗੁਰਮੀਤ ਪਲਾਹੀ ਜੀ। ਅੱਜ ਅਸੀਂ ਪੰਜਾਬ ਦੇ ਨਾਲ ਜੁੜੇ ਅਹਿਮ ਮੁੱਦਿਆਂ ਤੇ ਗੱਲ ਕਰਨ ਜਾ ਰਹੇ ਹਾਂ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡਾ ਹਰ ਵਾਰ ਦੀ ਤਰ੍ਹਾਂ ਇਹ ਪ੍ਰੋਗਰਾਮ ਪਸੰਦ ਆਵੇਗਾ। ਸਾਡੀ ਅਪੀਲ ਸ਼ੁਰੂਆਤੀ ਦੌਰ 'ਤੇ ਇਹ ਹੈ ਕਿ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਜੁੜੇ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਪਲਾਹੀ ਸਾਹਿਬ, ਸਵਾਗਤ, ਸਤਿ ਸ੍ਰੀ ਅਕਾਲ।
ਮਿਹਰਬਾਨੀ, ਸ਼ੁਕਰੀਆ ਜੀ।
ਜੀ ਜੀ, ਹੋਰ ਪਲਾਹੀ ਸਾਹਿਬ ਠੀਕ ਠਾਕ ਹੋ?
ਜੀ ਠੀਕ ਹੈ ਜੀ, ਠੰਡ ਪੈਣੀ ਸ਼ੁਰੂ ਹੋ ਗਈ, ਮੌਸਮ ਤੁਹਾਨੂੰ ਪਤਾ ਵੀ ਹਰ ਸਾਲ ਆਪਣੇ ਰੰਗ ਦਿਖਾਉਂਦਾ, ਹੁਣ ਵੀ ਦਿਖਾਉਣੇ ਸ਼ੁਰੂ ਕਰ ਦਿੱਤੇ ਨੇ।
ਹਾਂਜੀ ਹਾਂ, ਦੋ ਤਿੰਨ ਦਿਨਾਂ ਤੋਂ ਮੌਸਮ ਥੋੜ੍ਹਾ ਜਿਹਾ ਬਦਲਿਆ ਹੋਇਆ, ਉਹ ਲੱਗਿਆ ਵੀ ਹਾਂ ਸਰਦੀ ਦਾ ਮੌਸਮ ਆ ਚੁੱਕਿਆ।
ਜੀ ਜੀ।
ਗੱਲ ਸਰਦੀ ਦੇ ਮੌਸਮ ਦੀ ਕਰਨ ਜਾ ਰਹੇ ਹਾਂ। ਮੌਸਮ ਦਾ ਬੜਾ ਆਪਣਾ ਰੰਗ ਦਿਖਾ ਰਿਹਾ, ਪਰ ਉਧਰ ਦੂਸਰੇ ਪਾਸੇ ਜੇਕਰ ਆਪਾਂ ਕਿਸਾਨਾਂ ਦੀ ਗੱਲ ਕਰੀਏ, ਜਿਹਨੂੰ ਆਪਾਂ ਅੰਨਦਾਤੇ ਦੇ ਨਾਲ ਨਾਲ ਸੰਬੋਧਨ ਕਰਦੇ ਹਾਂ, ਉਹ ਫਿਰ ਧਰਨਿਆਂ ਦੇ ਵਿੱਚ ਹੈ, ਸੜਕਾਂ ਦੇ ਵਿੱਚ ਹੈ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਪਿਛਲੇ 27 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਨੇ, ਆਪਣੀਆਂ ਮੰਗਾਂ ਤੇ ਅੜੇ ਹੋਏ ਨੇ, ਪਰ ਕੇਂਦਰ ਸਰਕਾਰ ਦਾ ਜਿਸ ਤਰ੍ਹਾਂ ਪਹਿਲਾਂ ਅੜੀਆ ਰਵੱਈਆ ਸਰਕਾਰ ਨੇ ਅਪਣਾਇਆ ਰਿਹਾ, ਉਸੇ ਪ੍ਰਕਾਰ ਹੁਣ ਚੱਲ ਰਿਹਾ। ਪਹਿਲਾਂ ਸਾਨੂੰ ਚਾਨਣਾ ਇਹ ਪਾਓ ਕਿ ਆਉਂਦੇ ਦਿਨਾਂ ਵਿੱਚ ਡੱਲੇਵਾਲ ਦਾ ਜੇ ਸੰਘਰਸ਼ ਹੈ ਕਿਸ ਤਰ੍ਹਾਂ ਦਾ ਮੋੜ ਕੱਟ ਸਕਦਾ।
ਦੇਖੋ, ਗੱਲ ਇਹ ਆ ਵੀ ਜਿਸ ਢੰਗ ਦੇ ਨਾਲ ਪਹਿਲਾ ਪ੍ਰੈਸ਼ਰ ਸਰਕਾਰ ਦੇ ਉੱਤੇ ਸੀ, ਉਸ ਵੇਲੇ ਜਿਸ ਵੇਲੇ ਸਾਰੇ ਸੰਗਠਿਤ ਸਨ, ਉਸ ਵੇਲੇ ਇੱਕ ਭਰਵਾਂ ਜਿਹੜਾ ਜ਼ੋਰ ਸੀ ਉਹ ਲੱਗ ਰਿਹਾ ਸੀ ਕਿਸਾਨਾਂ ਦਾ, ਔਰ ਹਰ ਕਿਸਮ ਦਾ ਜਿਹੜੀ ਚਾਲ ਸਰਕਾਰ ਵੱਲੋਂ ਚੱਲੀ ਜਾ ਰਹੀ ਸੀ ਉਸ ਦਾ ਮੁਕਾਬਲਾ ਜਿਹੜਾ ਹੈ ਕਿਸਾਨ ਕਰ ਰਹੇ ਸੀ। ਪਰ ਇਸ ਵਾਰੀ ਜਿਸ ਢੰਗ ਦੇ ਨਾਲ ਵੱਖੋ ਵੱਖਰੀਆਂ ਦਿਸ਼ਾਵਾਂ ਦੇ ਵਿੱਚ ਵੱਖੋ ਵੱਖਰੇ ਪ੍ਰੋਗਰਾਮ ਲੈ ਕੇ ਕਿਸਾਨ ਨੇਤਾ ਜਿਹੜੇ ਨੇ ਉਹ ਫੇਰ ਮੁੜ ਕੇ MSP ਦੀ ਕਾਨੂੰਨੀ ਗਰੰਟੀ ਦੇ ਮਾਮਲੇ ਵਿੱਚ ਤੇ ਹੋਰ ਮੰਗਾਂ ਦੇ ਸੰਬੰਧ 'ਚ ਆਏ ਦਿਖਾਈ ਦਿੰਦੇ ਨੇ, ਤੇ ਜਿਹਦੇ ਵਿੱਚ ਡੱਲੇਵਾਲ ਸਾਹਿਬ ਦਾ ਮਰਨ ਵਰਤ ਵੀ ਸ਼ਾਮਲ ਹੈ ਜੋ 28ਵੇਂ ਦਿਨ ਵਿੱਚ ਹੈ, ਔਰ ਉਹਨਾਂ ਦੀ ਸਿਹਤ ਜਿਹੜੀ ਹੈ ਦਿਨੋਂ ਦਿਨ ਖਰਾਬ ਹੁੰਦੀ ਜਾ ਰਹੀ ਹੈ। ਪਰ ਇਹ ਸਾਰੇ ਕੁਝ ਦਾ ਕੇਂਦਰ ਦੀ ਸਰਕਾਰ ਦੇ ਉੱਤੇ ਕੋਈ ਅਸਰ ਨਹੀਂ ਹੋ ਰਿਹਾ। ਬਾਵਜੂਦ ਇਸ ਗੱਲ ਦੇ ਵੀ ਸੁਪਰੀਮ ਕੋਰਟ ਨੇ ਵੀ ਕਿਹਾ ਕਿ ਇਹਨਾਂ ਦੀ ਗੱਲ ਸੁਣੋ, ਸੁਪਰੀਮ ਕੋਰਟ ਨੇ ਇਹ ਵੀ ਕਿਹਾ ਕਿ ਕਿਸਾਨ ਆਉਣ ਤੇ ਸੁਪਰੀਮ ਕੋਰਟ ਦੇ ਵਿੱਚ ਆਪਣੀ ਗੱਲ ਰੱਖਣ। ਪਰ ਸਮੱਸਿਆ ਇਹ ਬਣਦੀ ਜਾ ਰਹੀ ਆ ਵੀ ਕਿਸਾਨ ਸੰਘਰਸ਼ ਜਿਹੜਾ ਹੈ ਉਹ ਇੱਕ ਵੱਖਰੇ ਢੰਗ ਦੇ ਨਾਲ ਚੱਲਦਾ ਦਿਖਾਈ ਦੇ ਰਿਹਾ। ਦੇਖੋ, ਤੁਹਾਨੂੰ ਯਾਦ ਹੋਣਗੇ ਉਹ ਦਿਨ ਜਿਸ ਵੇਲੇ ਸੰਯੁਕਤ ਮੋਰਚੇ ਦੇ ਥੱਲੇ ਜਥੇਬੰਦੀਆਂ ਲਗਭਗ 40 ਕਿਸਾਨ ਮਜ਼ਦੂਰ ਜਥੇਬੰਦੀਆਂ ਇਕੱਠੀਆਂ ਹੋਈਆਂ ਤੁਰੀਆਂ ਜਾਂਦੀਆਂ ਸਨ, ਔਰ ਆਪਣਾ ਪ੍ਰੋਗਰਾਮ ਇਸ ਢੰਗ ਦੇ ਨਾਲ ਉਲੀਕਦੀਆਂ ਸਨ ਤੇ ਉਹਨਾਂ ਦਾ ਅਸਰ ਜਿਹੜਾ ਹੈ ਉਹ ਕੇਂਦਰ ਸਰਕਾਰ ਦੇ ਉੱਤੇ ਇੰਨਾ ਪਿਆ ਕਿ ਉਹ ਵਿਅਕਤੀ ਜਿਹੜਾ ਸਾਖੀ ਵਿਵਹਾਰ ਦੇ ਵਿੱਚ ਸੀ ਔਰ ਜਿਹੜਾ ਇੱਕ ਆਪਣੇ ਆਪ ਨੂੰ ਡਿਕਟੇਟਰ ਸਮਝਦਾ ਸੀ, ਉਸ ਨੂੰ ਕਿਸਾਨਾਂ ਦੀ ਉਸ ਮੂਵਮੈਂਟ ਅੱਗੇ ਗੋਡੇ ਟੇਕਣੇ ਪੈ ਗਏ। ਪਰ ਹੁਣ ਜਾਪਦਾ ਇਹ ਹੈ ਕਿ ਕੇਂਦਰ ਦੀ ਸਰਕਾਰ ਦੇ ਉੱਤੇ ਇਸ ਗੱਲ ਦਾ ਕੋਈ ਅਸਰ ਨਹੀਂ ਹੈ। ਦੂਜੇ ਪਾਸੇ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਉਹ ਆਪਣੋ ਆਪਣਾ ਜਿਹੜਾ ਹੈ ਕੰਮ ਕਰੀ ਜਾ ਰਹੀਆਂ ਨੇ। ਸ਼ੰਭੂ ਬਾਰਡਰ ਤੇ ਇੱਕ ਟੋਲਾ ਬੈਠਾ ਹੈ, ਦੂਜੇ ਤੇ ਡੱਲੇਵਾਲ ਸਾਹਿਬ ਬੈਠੇ ਨੇ ਇਸ ਖਨੌਰੀ ਬਾਰਡਰ ਦੇ ਉੱਤੇ, ਔਰ ਜਿਹੜਾ ਮੋਰਚਾ ਹੈ, ਜਿਹੜਾ ਸੰਯੁਕਤ ਮੋਰਚਾ ਜਿਸ ਨੂੰ ਕਿਹਾ ਜਾਂਦਾ, ਉਸਨੇ ਅੱਜ ਹੀ ਚੰਡੀਗੜ੍ਹ ਦੇ ਵਿੱਚ ਇੱਕ ਬਿਆਨ ਦਿੱਤਾ। ਉਹਦੇ ਅਨੁਸਾਰ ਉਹਨਾਂ ਨੇ ਕਿਹਾ ਵੀ ਉਹ 30 ਤਰੀਕ ਨੂੰ ਪੰਜਾਬ ਬੰਦ ਕਰਨਗੇ ਔਰ ਅੱਜ ਜਾਂ ਕੱਲ੍ਹ ਉਹਨਾਂ ਨੇ ਆਪਣੇ ਡਿਪਟੀ ਕਮਿਸ਼ਨਰ ਦੇ ਦਫ਼ਤਰਾਂ ਦੇ ਮੂਹਰੇ ਧਰਨੇ ਵੀ ਦਿੱਤੇ ਨੇ, ਸੰਕੇਤਕ ਧਰਨੇ ਦਿੱਤੇ ਨੇ 2-2 3-3 ਘੰਟਿਆਂ ਦੇ। ਇਹ ਸਭ ਕੁਝ ਇਸ ਢੰਗ ਦੇ ਨਾਲ ਚੱਲ ਰਿਹਾ ਜਿਹਦੇ ਨਾਲ ਜਾਪਦਾ ਇਹ ਹੈ ਕਿ ਇਸ ਦਾ ਪੂਰਾ ਇੰਪੈਕਟ ਜਿਹੜਾ ਹੈ ਨਹੀਂ ਪੈ ਰਿਹਾ। ਮੈਨੂੰ ਤਾਂ ਇਸ ਗੱਲ ਦਾ ਖਦਸ਼ਾ ਹੈ ਕਿ ਡੱਲੇਵਾਲ ਸਾਹਿਬ ਜਿਸ ਸਥਿਤੀ ਵਿੱਚ ਹੁਣ ਪਹੁੰਚਦੇ ਪਏ ਨੇ ਔਰ ਸਰਕਾਰ ਵੱਲੋਂ ਸਿਰ ਉਹਨਾਂ ਦੇ ਬਾਰੇ ਕੋਈ ਤਵੱਜੋ ਨਹੀਂ ਦਿੱਤੀ ਜਾ ਰਹੀ, ਸਿਵਾਏ ਉਸ ਦੀ ਸਿਹਤ ਦੇਖਣ ਦੇ ਲਈ ਪੰਜਾਬ ਦੀ ਸਰਕਾਰ ਦੇ ਕੋਈ ਮੈਡੀਕਲ ਅਫਸਰ ਬੈਠੇ ਨੇ ਔਰ ਕੇਂਦਰ ਦੀ ਸਰਕਾਰ ਚੁੱਪ ਬੈਠੀ ਹੈ। ਹਰਿਆਣਾ ਦੀ ਸਰਕਾਰ ਆਪਣੀ ਖੇਡ ਖੇਡੀ ਜਾ ਰਹੀ ਹੈ। ਉਹ ਕਹਿੰਦੇ ਵੀ ਅਸੀਂ 24 ਜਿਹੜੀਆਂ ਫਸਲਾਂ ਨੇ ਉਹਨਾਂ ਨੂੰ MSP ਦੇ ਦਿੱਤੀ ਆ। ਪਰ ਜਿਹੜੀ ਗੱਲ ਲਗਾਤਾਰ ਕਿਸਾਨ ਆਗੂ ਜਿਹੜੇ ਕਰਦੇ ਰਹੇ ਨੇ ਵੀ ਸਾਨੂੰ MSP ਦੀ ਕਾਨੂੰਨੀ ਗਰੰਟੀ ਚਾਹੀਦੀ ਹੈ, ਉਸ ਮਾਮਲੇ ਦੇ ਉੱਤੇ ਕੁਝ ਵੀ ਕਰਨ ਨੂੰ ਤਿਆਰ ਨਹੀਂ ਜਾਪਦੀ।
ਜੀ, ਇਸ ਦਰਮਿਆਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਵੀ ਇੱਕ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਬਿਆਨ ਸਾਹਮਣੇ ਆਉਂਦਾ ਕਿ ਉਹਨਾਂ ਨੇ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਉਹ ਕਿਸਾਨ ਆਗੂਆਂ ਦੀਆਂ ਮੰਗਾਂ ਮੰਨਣ ਤੇ ਜਿਹੜੀ ਆਪਣੀ ਜਿੱਦ ਆ ਉਹ ਛੱਡਣ। ਤੁਸੀਂ ਬਿਆਨ ਨੂੰ ਕੀ ਦੇਖਦੇ ਹੋ, ਕਿਵੇਂ ਦੇਖਦੇ ਹੋ ਕਿ ਪੰਜਾਬ ਸਰਕਾਰ ਬਿਆਨ ਵੀ ਦੇ ਰਹੀ ਹੈ, ਪਰ ਦੂਸਰੇ ਪਾਸੇ ਅਜੇ ਤੱਕ ਕੋਈ ਆਪਾਂ ਕਹਿ ਸਕਦੇ ਮੰਤਰੀ ਜਾਂ ਪੰਜਾਬ ਦੇ ਮੁੱਖ ਮੰਤਰੀ ਨੇ ਕਿਸਾਨਾਂ ਨੂੰ ਮਿਲਣ ਦੀ ਪਹਿਲ ਨਹੀਂ ਕੀਤੀ?
ਦੇਖੋ, ਕਿਸਾਨਾਂ ਵੱਲੋਂ ਪਹਿਲ ਜਿਹੜੀ ਹੈ ਮੰਤਰੀ ਵੱਲੋਂ ਕੀਤੀ ਜਾਣੀ ਜਾਂ ਨਾ ਕੀਤੀ ਜਾਣੀ, ਇਹ ਗੱਲ ਕੋਈ ਮਾਅਨੇ ਨਹੀਂ ਰੱਖਦੀ। ਗੱਲ ਇਹ ਹੈ ਕਿ ਕਿਸਾਨ ਜਥੇਬੰਦੀਆਂ ਦੇ ਹੱਕ ਦੇ ਵਿੱਚ ਖੜਨ ਦੀ ਗੱਲ ਜਿਹੜੀ ਹੈ ਕਿ ਪੰਜਾਬ ਸਰਕਾਰ ਨੇ ਕੀਤੀ, ਇੱਕ ਗੱਲ। ਦੂਜੀ, ਪੰਜਾਬ ਸਰਕਾਰ ਨਾਲ ਸੰਬੰਧਿਤ ਜਿਹੜੇ ਕਿਸਾਨਾਂ ਦੇ ਮਸਲੇ ਨੇ, ਕੀ ਉਹਨਾਂ ਨੂੰ ਹੱਲ ਕਰਨ ਦਾ ਯਤਨ ਕੀਤਾ? ਕੀ ਕਿਸਾਨਾਂ ਦੇ ਕਰਜ਼ੇ ਜਿਹੜੇ ਪੰਜਾਬ ਸਰਕਾਰ ਮਾਫ ਕਰ ਸਕਦੀ ਹੈ, ਕੀ ਉਹਨਾਂ ਨੇ ਕੀਤੇ? ਕੀ ਕਿਸਾਨਾਂ ਨੂੰ ਮੁਆਵਜ਼ਾ ਦੇਣ ਦੀ ਗੱਲ, ਫਸਲਾਂ ਜਿਸ ਵੇਲੇ ਖਰਾਬ ਹੋਈਆਂ ਸੀ, ਕੀ ਉਹਨਾਂ ਗੱਲਾਂ ਨੂੰ ਪ੍ਰਵਾਨ ਕਰਨ ਦਾ ਯਤਨ ਕੀਤਾ?
ਜਿਹੜੀਆਂ ਗੱਲਾਂ ਪੰਜਾਬ ਸਰਕਾਰ ਕਰ ਸਕਦੀ ਸੀ ਜੇ ਉਹ ਨਹੀਂ ਕਰਦੀ, ਤੇ ਜੇ ਘੱਟੋ ਘੱਟ ਉਹ ਗੱਲ ਵੀ ਨਹੀਂ ਕਰਦੀ ਜੋ ਕੁਝ ਹਰਿਆਣਾ ਸਰਕਾਰ ਨੇ ਕਰ ਦਿੱਤੀ, ਤੇ ਮੈਂ ਸਮਝਦਾ ਵੀ ਪੰਜਾਬ ਸਰਕਾਰ ਜਿਹੜੀ ਹੈ ਉਹ ਮੋਹ ਦੇ ਹੰਝੂ ਬਿਠਾ ਰਹੀ ਹੈ ਔਰ ਕੇਂਦਰ ਸਰਕਾਰ ਨੂੰ ਉਲਾਂਭਾ ਦੇ ਰਹੀ ਹੈ। ਤੁਹਾਨੂੰ ਯਾਦ ਹੋਣਗੇ ਉਹ ਦਿਨ ਜਿਸ ਵੇਲੇ ਮੋਰਚਾ ਲੱਗਾ ਹੋਇਆ ਸੀ ਔਰ ਅਮਰਿੰਦਰ ਸਿੰਘ ਦੀ ਕਾਂਗਰਸ ਸਰਕਾਰ ਜਿਹੜੀ ਆ ਉਹ ਕਿਸਾਨ ਮੂਵਮੈਂਟ ਦੀ ਪਿੱਠ ਤੇ ਖੜੀ ਦਿਖਾਈ ਦੇ ਰਹੀ ਸੀ, ਕਿਉਂਕਿ ਇਹੋ ਜਿਹੇ ਫੈਸਲੇ ਉਹਨਾਂ ਦਿਨਾਂ ਵਿੱਚ ਅਮਰਿੰਦਰ ਸਿੰਘ ਦੀ ਸਰਕਾਰ ਵੱਲੋਂ ਕੀਤੇ ਗਏ। ਜੇ ਉਹ ਹੀ ਰੋਕਣ ਦੇ ਯਤਨ ਦੇ ਵਿੱਚ ਪੰਜਾਬ ਦੇ ਵਿੱਚ ਯਤਨ ਕਰਦੀ ਤੇ ਫਿਰ ਇਹ ਮੋਰਚਾ ਇਸ ਢੰਗ ਨਾਲ ਭਖਣਾ ਨਹੀਂ ਸੀ। ਮਤਲਬ ਮੇਰਾ ਕਹਿਣ ਦਾ ਭਾਵ ਇਹ ਹੈ ਕਿ ਅੰਦਰੂਨੀ ਤੌਰ ਤੇ ਉਹ ਵੈਸੇ ਤਾਂ ਸਾਰੇ ਜਿੰਨੀਆਂ ਸਿਆਸੀ ਪਾਰਟੀਆਂ ਸੀ ਕਿਸਾਨਾਂ ਦੇ ਇਸ ਮੋਰਚੇ ਦੇ ਸਾਹਮਣੇ ਫੇਲ ਹੋ ਕੇ ਰਹਿ ਗਈਆਂ ਸੀ, ਉਹਨਾਂ ਦੀ ਕੋਈ ਬੁੱਕ ਤੇ ਨਹੀਂ ਰਹੀ ਸੀ, ਲੋਕਾਂ ਦੇ ਵਿੱਚ ਉਹਨਾਂ ਦਾ ਦਬਾਅ ਹੀ ਕੋਈ ਨਹੀਂ ਸੀ ਰਿਹਾ। ਬੀਐਸਪੀ ਨੂੰ ਤਾਂ ਲੋਕ ਪਿੰਡਾਂ ਦੇ ਵਿੱਚ ਵੜਨ ਨਹੀਂ ਸੀ ਦੇ ਰਹੇ ਔਰ ਦੂਜੀਆਂ ਪਾਰਟੀਆਂ ਦੇ ਜਿਹੜੇ ਸਿਆਸੀ ਨੇਤਾ ਬਣੇ ਹੋਏ ਆਪਣੇ ਆਪ ਨੂੰ ਧੁਰੰਧਰ ਸਮਝਦੇ ਸੀ, ਉਹਨਾਂ ਦਾ ਵੀ ਉਸ ਕਿਸਮ ਦਾ ਬੋਲਬਾਲਾ ਜਿਹੜਾ ਦਿਖਾਈ ਨਹੀਂ ਸੀ ਦੇ ਰਿਹਾ। ਸੋ ਹੁਣ ਵੀ ਜਿਹੜਾ ਮਾਨ ਸਰਕਾਰ ਵੱਲੋਂ ਇਹ ਬਿਆਨ ਦਿੱਤੇ ਜਾ ਰਹੇ ਨੇ, ਇਹ ਐਵੇਂ ਫਜ਼ੂਲ ਕਿਸਮ ਦੇ ਬਿਆਨ ਨੇ। ਅਸਲ ਮਾਇਨਿਆਂ ਦੇ ਵਿੱਚ ਤਾਂ ਕੁਝ ਕੀਤੇ ਜਾਣ ਦੀ ਲੋੜ ਸੀ ਜਿਹੜਾ ਕਿ ਕੀਤਾ ਨਹੀਂ ਜਾ ਰਿਹਾ।
ਜੀ ਜੀ। ਹੁਣ ਜਿਹੜਾ ਸੰਯੁਕਤ ਕਿਸਾਨ ਮੋਰਚਾ ਦਾ ਬਣਾਇਆ ਵਿੰਗ, ਉਹਨਾਂ ਦੀ ਮੀਟਿੰਗ ਹੋਈ ਹੈ, ਉਹ ਵੀ ਲਗਾਤਾਰ ਮੀਟਿੰਗਾਂ ਦੌਰ ਕਰ ਰਹੇ ਨੇ। ਗੱਲ ਇਹ ਵੀ ਸਾਹਮਣੇ ਆ ਰਹੀ ਹੈ ਕਿ ਆਉਂਦੇ ਦਿਨਾਂ ਵਿੱਚ ਉਹ ਨਵਾਂ ਪਲਾਨ ਬਣਾ ਰਹੇ ਕਿ ਉਹ ਰਾਸ਼ਟਰਪਤੀ ਤੱਕ ਵੀ ਪਹੁੰਚ ਕਰਨ ਬਾਰੇ ਆਖ ਰਹੇ ਨੇ। ਇਸ ਦਰਮਿਆਨ ਇੱਕ ਚਰਚਾ ਇਹ ਚੱਲਦੀ ਹੈ ਕਿ ਜਿਹੜੇ ਕਿਸਾਨ ਆਗੂ ਨੇ ਉਹ ਫਿਲਹਾਲ ਇਕੱਠੇ ਨਹੀਂ ਹੋ ਰਹੇ। ਕੀ ਸਮਝਦੇ ਹੋ ਤੁਸੀਂ?
ਦੇਖੋ, ਗੱਲ ਇਹ ਆ ਵੀ ਜਿਸ ਵੇਲੇ ਕਿਸਾਨ ਮੋਰਚਾ ਜਿੱਤ ਕੇ ਦਿੱਲੀ ਤੋਂ ਆ ਗਏ ਸੀ, ਉਸ ਵੇਲੇ ਇੱਕ ਬੜਾ ਵੱਡਾ ਇੰਪੈਕਟ ਇਹਨਾਂ ਦਾ ਬਣਿਆ ਸੀ। ਪਰ ਕੁਝ ਇੱਕ ਜਥੇਬੰਦੀਆਂ ਨੇ ਪੰਜਾਬ ਦੇ ਵਿੱਚ ਜਦੋਂ ਇਲੈਕਸ਼ਨ ਹੋਈ ਹੈ, ਉਸ ਇਲੈਕਸ਼ਨ ਦੇ ਵਿੱਚ ਹਿੱਸਾ ਲੈ ਲਿਆ ਤੇ ਉਹ ਹਿੱਸਾ ਲੈਣ ਦੇ ਨਾਲ ਪਾਰਟੀਆਂ ਇਹ ਜਿਹੜੀਆਂ ਜਥੇਬੰਦੀਆਂ ਸੀ ਉਹ ਦੋ ਫਾੜ ਹੋ ਗਈਆਂ। ਇੱਕ ਉਹ ਸਨ ਜਿਹੜੀਆਂ ਕਿਸਾਨਾਂ ਦੇ ਨਾਲ ਖੜੀਆਂ ਰਹੀਆਂ, ਪਰ ਇਹ ਦੂਜੀਆਂ ਉਹ ਸੀ ਜਿਨ੍ਹਾਂ ਨੇ ਆਪ ਇਲੈਕਸ਼ਨ ਲੜ ਲਈ। ਔਰ ਤੁਹਾਨੂੰ ਯਾਦ ਹੋਏਗਾ ਵੀ ਜਿੰਨੇ ਕੁ ਕਿਸਾਨ ਮੋਰਚੇ ਬਾਰੇ ਵਿੱਚੋਂ ਲੋਕਾਂ ਨੇ ਇਲੈਕਸ਼ਨ ਲੜੀ, ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ। ਪਰ ਦੂਜੇ ਪਾਸੇ ਇਹ ਸਭ ਕੁਝ ਦਾ ਫਾਇਦਾ ਜਿਹੜਾ ਹੈ ਉਹ ਆਮ ਆਦਮੀ ਪਾਰਟੀ ਨੇ ਉਠਾਇਆ। ਆਮ ਆਦਮੀ ਪਾਰਟੀ ਨੂੰ ਕੁਝ ਜਥੇਬੰਦੀਆਂ ਨੇ ਹਮਾਇਤ ਦਿੱਤੀ, ਅੰਦਰੋਂ ਹਮਾਇਤ ਦਿੱਤੀ ਔਰ ਆਮ ਆਦਮੀ ਪਾਰਟੀ ਜਿਹੜੀ ਆ 92 MLA ਦੀਆਂ ਸੀਟਾਂ ਪ੍ਰਾਪਤ ਕਰ ਗਈ। ਇਹ ਆਪਣੇ ਆਪ ਦੇ ਵਿੱਚ ਇੱਕ ਇਹੋ ਜਿਹਾ ਸਿਆਸੀ ਮਾਹੌਲ ਬਣਿਆ ਸੀ ਜਿਸ ਦੇ ਨਾਲ ਜਾਪਦਾ ਇਹ ਸੀ ਕਿ ਆਮ ਆਦਮੀ ਪਾਰਟੀ ਕਿਸਾਨਾਂ ਦੇ ਨਾਲ ਖੜ ਕੇ ਉਹਨਾਂ ਦੀਆਂ ਮੰਗਾਂ ਕੇਂਦਰ ਤੱਕ ਮਨਾਉਣ ਲਈ ਆਪਣੇ ਵੱਲੋਂ ਜਦੋਜਹਿਦ ਕਰੇਗੀ, ਪਰ ਹੋਇਆ ਇਸ ਦੇ ਉਲਟ ਹੈ ਕਿ ਉਸ ਵੱਲੋਂ ਕਿਸਾਨਾਂ ਦੇ ਉਹਨਾਂ ਧੜਿਆਂ ਨੂੰ ਥੱਲੇ ਲਾਉਣ ਦਾ ਯਤਨ ਕੀਤਾ ਗਿਆ। ਉਸ ਵੇਲੇ ਜਿਸ ਵੇਲੇ ਮੋਹਾਲੀ ਦੇ ਵਿੱਚ ਮੋਰਚਾ ਲੱਗਿਆ, ਜਿਸ ਵੇਲੇ ਚੰਡੀਗੜ੍ਹ ਵਿੱਚ ਵੀ ਮੋਰਚਾ ਲੱਗਿਆ, ਜਿਸ ਵੇਲੇ ਬਠਿੰਡਾ ਵਿੱਚ ਵੀ ਮੋਰਚਾ ਲੱਗਿਆ ਜਾਂ ਹੋਰ ਥਾਵਾਂ ਦੇ ਉੱਤੇ ਕਿਸਾਨਾਂ ਨੇ ਮੋਰਚੇ ਲਾਉਣ ਦਾ ਯਤਨ ਕੀਤਾ। ਸੋ ਅਸਲ ਮਾਇਨਿਆਂ ਦੇ ਵਿੱਚ ਹੁਣ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਉਹ ਪਾਟੋ ਧਾੜ ਨੇ ਔਰ ਉਹਨਾਂ ਦਾ ਅਸਰ ਜਿਹੜਾ ਹੈ ਉਹ ਸਰਕਾਰਾਂ ਦੇ ਉੱਤੇ, ਨਾ ਕੇਂਦਰ ਸਰਕਾਰ ਦੇ ਉੱਤੇ ਉਸ ਕਿਸਮ ਦਾ ਹੈ ਤੇ ਨਾ ਹੀ ਪੰਜਾਬ ਦੀ ਸਰਕਾਰ ਦੇ ਉੱਤੇ ਉਸ ਕਿਸਮ ਦਾ ਹੈ।
ਜੀ ਬਿਲਕੁਲ, ਤੁਹਾਡੀ ਗੱਲ ਦਰੁਸਤ ਹੈ ਕਿ ਜਦੋਂ ਕਿਸਾਨੀ ਅੰਦੋਲਨ ਪਹਿਲਾਂ ਹੋਇਆ ਸੀ, ਉੱਥੋਂ ਹੀ ਜੋ ਇੱਕ ਆਪਾਂ ਕਹਿ ਸਕਦੇ ਹਾਂ ਵੇਵ ਚੱਲੀ ਸੀ, ਇੱਕ ਲਹਿਰ ਚੱਲੀ ਸੀ ਕਿ ਪੰਜਾਬ ਦੇ ਵਿੱਚ ਹੁਣ ਬਦਲਾਅ ਲਿਆਉਣਾ ਜ਼ਰੂਰੀ ਆ। ਉਸ ਬਦਲਾਅ ਦੇ ਵਿੱਚੋਂ ਹੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ। ਥੋੜੀ ਗੱਲ ਆਪਾਂ ਨੇ ਕਰਨੀ ਹੈ ਕਿ ਜਿਹੜੇ ਹੁਣ ਤਾਜ਼ੇ ਨਗਰ ਨਿਗਮਾਂ, ਨਗਰ ਪੰਚਾਇਤਾਂ ਦੇ ਕੁਝ ਚੋਣ ਨਤੀਜੇ ਸਾਹਮਣੇ ਆਏ ਨੇ, ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦਾ ਵੋਟ ਬੈਂਕ ਖੁਰਦਾ ਨਜ਼ਰ ਆਇਆ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਸਾਰੇ ਚੋਣ ਪ੍ਰਕਿਰਿਆ ਨੂੰ? ਕਿਉਂਕਿ ਹੁਣ ਫਿਰ ਕਿਸਾਨ ਆਪਣੇ ਅੰਦੋਲਨ ਵਿੱਚ ਚੱਲ ਰਹੇ ਨੇ, ਇਹ ਕਿਸਾਨਾਂ ਦੇ ਅੰਦੋਲਨ ਕਰਕੇ ਹੀ ਵੱਡੀ ਪੱਧਰ ਤੇ ਆਮ ਆਦਮੀ ਪਾਰਟੀ ਸਰਕਾਰ ਬਣਨ ਵਿੱਚ ਕਾਮਯਾਬ ਹੋਈ ਸੀ।
ਦੇਖੋ, ਗੱਲ ਬੜੀ ਸਾਫ਼ ਹੈ ਕਿ ਆਮ ਆਦਮੀ ਪਾਰਟੀ ਜਿਹੜੀ ਹੈ, ਭਾਵੇਂ ਇਹ ਕਹੇ ਵੀ ਅਸੀਂ 95% ਜਿਹੜੇ ਵਾਰਡ ਨੇ ਉਹ ਜਿੱਤ ਲਏ ਨੇ ਔਰ ਅਸੀਂ ਬੜੀ ਵੱਡੀ ਜਿੱਤ ਸ਼ਹਿਰਾਂ ਦੇ ਵਿੱਚ ਵੀ ਪ੍ਰਾਪਤ ਕੀਤੀ ਆ। ਪਹਿਲਾਂ ਸਾਡਾ ਬੇਸ ਪਿੰਡਾਂ ਦੇ ਵਿੱਚ ਸੀ, ਹੁਣ ਸ਼ਹਿਰਾਂ ਦੇ ਵਿੱਚ ਵੀ ਬੇਸ ਹੋ ਗਿਆ, ਪਰ ਇਹ ਅਸਲੀਅਤ ਨਹੀਂ ਹੈ। ਅਸਲੀਅਤ ਇਹ ਹੈ ਕਿ ਆਮ ਆਦਮੀ ਪਾਰਟੀ ਨੂੰ ਖੋਰਾ ਲੱਗਿਆ ਹੈ। ਤੁਸੀਂ ਦੇਖੋ ਵੀ ਜਿੱਥੇ 92 ਮੈਂਬਰ ਹੋਣ, ਦੂਜੇ ਪਾਸੇ ਪਿਛਲੇ ਦਿਨਾਂ ਵਿੱਚ ਜਦੋਂ ਚੋਣਾਂ ਹੋਈਆਂ ਨੇ, ਦੂਸਰੀਆਂ 4 ਜਿਮਨੀ ਚੋਣਾਂ ਹੋਈਆਂ ਨੇ, ਉਹਦੇ ਵਿੱਚ ਵੀ ਉਹਨਾਂ ਨੇ ਵੱਡੀ ਪ੍ਰਾਪਤੀ ਕੀਤੀ। 3 ਬੰਦੇ ਉਹਨਾਂ ਦੇ ਜਿੱਤ ਕੇ ਆ ਗਏ, ਕਾਂਗਰਸ ਦਾ ਰਹਿ ਗਿਆ। ਤੋ ਇਸ ਹਾਲ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਵੀ ਉਹ ਕੁਝ ਨਹੀਂ ਕਰ ਸਕੇ, ਫਗਵਾੜਾ ਵਿੱਚ ਵੀ ਕੁਝ ਨਹੀਂ ਕਰ ਸਕੇ, ਜਲੰਧਰ ਤੇ ਲੁਧਿਆਣਾ ਵਿੱਚ ਵੀ ਉਹ ਬਹੁਮਤ ਜਿਹੜਾ ਪ੍ਰਾਪਤ ਨਹੀਂ ਕਰ ਸਕੇ। ਸਿਰਫ ਇੱਕ ਪਟਿਆਲੇ ਉਹਨਾਂ ਨੇ ਕੁਝ ਯਤਨ ਕੀਤਾ। ਪਰ ਆਮ ਤੌਰ ਤੇ ਜਿਵੇਂ ਕਿ ਅੰਕੜਿਆਂ ਦੀ ਖੇਲ ਹੁੰਦੀ ਹੈ, ਉਹ ਦੱਸੀ ਜਾਂਦੇ ਨੇ ਆਪਣੇ।
ਹੋਣ ਵਾਲੇ ਅਮਨ ਅਰੋੜਾ ਜੀ ਜਿਹੜੇ ਪ੍ਰਧਾਨ ਬਣੇ ਹੋਏ ਨੇ, ਵੀ ਦੇਖੋ ਜੀ ਵੀ ਆਮ ਆਦਮੀ ਪਾਰਟੀ ਨੇ ਬੜੀ ਵੱਡੀ ਜਿੱਤ ਪ੍ਰਾਪਤ ਕੀਤੀ ਹੈ। ਅਸਲ ਵਿੱਚ ਜਿੱਤ ਪ੍ਰਾਪਤ ਨਹੀਂ ਕੀਤੀ, ਉਸ ਦਾ ਵੋਟ ਬੈਂਕ ਵੀ ਥੱਲੇ ਗਿਆ ਹੈ, ਲੋਕਾਂ ਨੇ ਉਹਨਾਂ ਨੂੰ ਪ੍ਰਵਾਨ ਵੀ ਨਹੀਂ ਕੀਤਾ, ਕਿਉਂਕਿ ਭ੍ਰਿਸ਼ਟਾਚਾਰ ਦੇ ਨਾਂ ਦੇ ਉੱਤੇ, ਖਤਮ ਕਰਨ ਦੇ ਨਾਂ ਦੇ ਉੱਤੇ ਉਹਨਾਂ ਨੇ ਚੋਣਾਂ ਜਿੱਤੀਆਂ ਸੀ। ਉਹ ਭ੍ਰਿਸ਼ਟਾਚਾਰ ਅੰਨ੍ਹੇਵਾਹ, ਬੇਰੋਜ਼ਗਾਰੀ ਅੰਨ੍ਹੇਵਾਹ, ਪ੍ਰਵਾਸ ਨੌਜਵਾਨਾਂ ਦਾ ਬਾਹਰ ਲਗਾਤਾਰ ਹੋ ਰਿਹਾ ਔਰ ਐਡਮਿਨਿਸਟ੍ਰੇਸ਼ਨ ਔਰ ਜਿਹੜੀ ਕਾਨੂੰਨ ਦੀ ਸਥਿਤੀ ਹੈ ਉਹ ਫੇਡ ਹੋਈ ਪਈ ਆ। ਕਿਵੇਂ ਨਿੱਤ ਦਿਹਾੜੇ ਕੋਈ ਨਾ ਕੋਈ ਘਟਨਾ ਇਸ ਕਿਸਮ ਦੀ ਵਾਪਰਦੀ ਆ ਜਿਹੜੀ ਪੰਜਾਬ ਦੀ ਕਾਨੂੰਨ ਦੀ ਸਥਿਤੀ ਦੇ ਉੱਤੇ ਸਵਾਲ ਖੜੇ ਕਰਦੀ ਆ, ਉਂਗਲੀ ਉਠਾਉਂਦੀ ਆ। ਸੋ ਇਹ ਸਾਰੇ ਕੁਝ ਨੂੰ ਧਿਆਨ ਵਿੱਚ ਰੱਖਦਿਆਂ ਮੈਂ ਸਮਝਦਾ ਵੀ ਪੰਜਾਬ ਦੇ ਲੋਕਾਂ ਨੇ ਉਤਸ਼ਾਹ ਨਹੀਂ ਦਿਖਾ ਲਿਆ ਸਹੀ ਮਾਇਨੇ ਦੇ ਵਿੱਚ। ਦੇਖੋ 65% ਵੋਟਾਂ ਪਈਆਂ ਨੇ, ਇੰਨੀਆਂ ਕੁ ਵੋਟਾਂ ਤਾਂ ਅਸੈਂਬਲੀ ਦੇ ਵਿੱਚ ਪੈ ਜਾਂਦੀਆਂ ਨੇ, ਕਿਉਂਕਿ ਲੋਕ ਇਹ ਸਮਝਣ ਲੱਗ ਪਏ ਨੇ ਕਿ ਵੋਟਾਂ ਵਾਲੀ ਗੱਲ ਜਿਹੜੀ ਆ ਕਰਪਟ ਪ੍ਰੈਕਟਿਸ ਹੈ, ਸ਼ਰਾਬ ਦੀ ਵਰਤੋਂ ਹੁੰਦੀ ਹੈ, ਪੈਸੇ ਦੀ ਵਰਤੋਂ ਹੁੰਦੀ ਹੈ ਔਰ ਲਗਾਤਾਰ ਮਸਲ ਪਾਵਰ ਜਿਹੜੀ ਹੈ ਉਸ ਦੀ ਵਰਤੋਂ ਹੁੰਦੀ ਹੈ, ਭਾਵ ਸਾਮ ਦਾਮ ਦੰਡ ਦੀ ਵਰਤੋਂ ਹੋ ਰਹੀ। ਤੋ ਹੁਣ ਜਿੱਤਣ ਤੋਂ ਬਾਅਦ ਵੀ ਜਿੰਨੇ ਕੁ ਜਿੱਤੇ ਨੇ ਜਾਂ ਹਾਰੇ ਨੇ, ਹੁਣ ਦੂਜੀਆਂ ਪਾਰਟੀਆਂ ਦੇ ਜਿਹੜੇ ਵਾਰਡ ਤੋਂ ਜਿੱਤੇ ਹੋਏ ਕੌਂਸਲਰ ਨੇ ਉਹਨਾਂ ਨੂੰ ਆਪਣੇ ਨਾਲ ਮਿਲਾਉਣ ਲਈ ਧੱਕੇ ਨਾਲ ਯਤਨ ਹੋ ਰਿਹਾ। ਤੇ ਗੱਲ ਸਮਝ ਵਿੱਚ ਆਉਣ ਲੱਗ ਪਈ ਵੀ ਜਲੰਧਰ ਬਾਰੇ ਗੱਲ ਕਰਨੀ ਸ਼ੁਰੂ ਹੋ ਗਈ ਵੀ 38 ਉਹਨਾਂ ਦੇ MLA ਸੀ, 38 ਕੌਂਸਲਰ ਸੀ, 6 ਕੌਂਸਲਰ ਜਿਹੜੇ ਨੇ ਉਹਨਾਂ ਨੇ ਅੱਜ ਆਪਣੇ ਪਾਲੇ 'ਚ ਕਰ ਲਏ ਨੇ ਤੇ ਉੱਥੇ ਮੇਅਰ ਜਿਹੜਾ ਹੈ ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਦਾ ਬਣ ਜਾਏਗਾ। ਇਸੇ ਤਰ੍ਹਾਂ ਪਟਿਆਲੇ, ਆਪਣੇ ਪਟਿਆਲੇ ਵਿੱਚ ਤਾਂ ਹੈ, ਅੰਮ੍ਰਿਤਸਰ ਦੇ ਵਿੱਚ ਵੀ ਉਹਨਾਂ ਨੇ ਕੁਝ ਜਿਹੜੇ ਦਫਾੜ ਜਿਹੜਾ ਹੈ ਕਾਂਗਰਸ ਦੇ ਵਿੱਚ ਪਾ ਦਿੱਤਾ। ਔਰ ਜਾਪਦਾ ਇਹ ਹੈ ਵੀ ਜਿੱਥੇ ਕਾਂਗਰਸ ਸਭ ਤੋਂ ਪਹਿਲੇ ਨੰਬਰ ਦੇ ਉੱਤੇ ਸੀ, ਉੱਥੇ ਆਮ ਆਦਮੀ ਪਾਰਟੀ ਨੇ ਆਪਣਾ ਖੇਲ ਖੇਲਣਾ ਸ਼ੁਰੂ ਕਰ ਦਿੱਤਾ। ਸੋ ਇਹ ਖੇਡਾਂ ਦੀ ਜਿਹੜੀ ਗੱਲ ਹੈ ਇਹ ਮੋਦੀ ਦੀ ਖੇਡ ਤੋਂ ਸ਼ੁਰੂ ਹੋਈ ਹੈ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਕੇਜਰੀਵਾਲ ਵੀ ਕਰ ਰਿਹਾ ਹੈ, ਉਹੀ ਜਿਨ੍ਹਾਂ ਨੂੰ ਕਿਹਾ ਜਾਂਦਾ ਸੀ ਵੀ ਰਵਾਇਤੀ ਪਾਰਟੀਆਂ ਵਾਲੇ ਬਹੁਤ ਮਾੜੇ ਕੰਮ ਕਰਦੇ ਨੇ, ਬਿਲਕੁਲ ਉਸੇ ਕਿਸਮ ਦੇ ਕੰਮ ਜਿਹੜੇ ਨੇ ਹੁਣ ਤੁਸੀਂ ਦੇਖੋ ਵੀ ਆਮ ਆਦਮੀ ਪਾਰਟੀ ਵੀ ਉਸ ਪਾਸੇ ਵੱਲ ਨੂੰ ਤੁਰੀ ਹੋਈ ਦਿਖਾਈ ਦੇ ਰਹੀ ਹੈ।
ਜੀ, ਬਦਲਾਅ ਦਾ ਨਾਅਰਾ ਦਿੱਤਾ ਸੀ ਪੰਜਾਬ ਦੇ ਵਿੱਚ ਜਦੋਂ ਚੋਣਾਂ ਹੋ ਰਹੀਆਂ ਸੀ, ਪਰ ਬਦਲਾਅ ਵੀ ਲੱਗਦਾ ਹੁਣ ਖੰਭਾਂ ਦੇ ਦੂਸਰੇ ਸਹਾਰੇ ਉੱਡਣ ਲੱਗ ਗਿਆ। ਸੋ ਪਲਾਹੀ ਸਾਹਿਬ, ਬੜੇ ਤੁਸੀਂ ਥੋੜੇ ਸਮੇਂ ਵਿੱਚ ਬਹੁਤ ਵੱਡੇ ਵੱਡੇ ਅਰਥ ਸਮਝਾਏ ਨੇ, ਸਾਡੇ ਨਾਲ ਤੁਸੀਂ ਸਾਂਝ ਪਾਉਣ ਲਈ ਸਮਾਂ ਕੱਢਿਆ। ਸੋ ਅੱਜ ਦਾ ਪ੍ਰੋਗਰਾਮ ਆਪਣਾ ਇੰਨਾ ਹੀ, ਹੁਣ ਦਿਓ ਇਜਾਜ਼ਤ, ਧੰਨਵਾਦ, ਸਤਿ ਸ੍ਰੀ ਅਕਾਲ।
ਮਿਹਰਬਾਨੀ, ਸ਼ੁਕਰੀਆ।